ਨਜਾਇਜ਼ ਸੰਬੰਧਾਂ ਨੇ ਇੱਕ ਹੱਸਦਾ ਵਸਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ ਹੈ ਜੀ ਹਾਂ ਖਬਰ ਖਡੂਰ ਸਾਹਿਬ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਪਤੀ ਨੇ ਆਪਣੀ ਘਰ ਵਾਲੀ ਨੂੰ ਦਾਤਰ ਦੇ ਨਾਲ ਵੜ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ ਫਿਲਹਾਲ ਪਤੀ ਜਿਹੜਾ ਹੈ ਉਹ ਪੁਲਿਸ ਦੀ ਗ੍ਰਿਫਤ ਵਿੱਚ ਹੈ ਪਰ ਬੇहद ਮੰਦਭਾਗੀ ਤੇ ਖੌਫਨਾਕ ਅੰਤ ਜਿਹੜਾ ਉਹ ਦੇਖਿਆ ਗਿਆ ਹੈ ਨਜਾਇਜ਼ ਸਬੰਧਾਂ ਦਾ ਫਿਲਹਾਲ ਦੱਸਦੇ ਨੇ ਆ ਕਿ ਪਰਿਵਾਰ ਦੇ ਦੱਸਣ ਮੁਤਾਬਕ ਜਸਪਾਲ ਕੌਰ ਜੋ ਕਿ ਸਰਕਾਰੀ ਸਕੂਲ ਦੇ ਵਿੱਚ ਬਤੌਰ ਟੀਚਰ ਕੰਮ ਕਰਦੀ ਸੀਗੀ ਉਸਦੇ ਪਤੀ ਦਾ ਬਾਹਰ ਕਿਸੇ ਲੜਕੀ ਦੇ ਨਾਲ ਨਜਾਇਜ਼ ਸਬੰਧ ਸੀ ਔਰ ਅਕਸਰ ਹੀ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਸੀਗਾ ਔਰ ਕੱਲ ਅਜ ਦਿਨ ਚੜ੍ਹਦੀਆਂ ਜਦੋਂ ਉਸਦੇ ਪਰਿਵਾਰ ਨੂੰ ਫੋਨ ਗਿਆ ਜਿਸਪਾਲ ਕੌਰ ਦੇ ਕਿ ਤੁਹਾਡੀ ਭੈਣ ਨੂੰ ਕੁਝ ਹੋ ਗਿਆ ਹੈ ਤਾਂ ਉਸ ਤੋਂ ਬਾਅਦ ਜਦੋਂ ਪਰਿਵਾਰ ਪਹੁੰਚਦਾ ਹੈ ਤਾਂ ਆਪਣੀ ਧੀ ਨੂੰ ਅਜਿਹੀ ਹਾਲਤ ਵਿੱਚ ਦੇਖ ਕੇ ਜੀਕ ਜਹੜਾ ਪਿਆ ਜਾਂਦਾ ਪੂਬਾ ਮਾਰਪੂਰਾ ਪਰਿਵਾਰ ਰੋਂਦਾ ਹੈ ਫਿਲਹਾਲ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਮੌਕੇ ਦੀਆਂ ਜਿੱਥੇ ਪੂਰਾ ਪਰਿਵਾਰ ਪਹੁੰਚਿਆ ਹੋਇਆ ਹੈ ਦੱਸਿਆ ਜਾ ਰਿਹਾ ਹੈ ਕਿ ਜੋ ਜਸਪਾਲ ਕੌਰ ਦਾ ਪਤੀ ਹੈ ਉਸ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਮਰਬੀਰ ਸਿੰਘ ਨਾਮ ਦੱਸਿਆ ਜਾ ਰਿਹਾ ਹੈ ਔਰ ਉਸਦੇ ਮਾਤਾ ਪਿਤਾ ਨੂੰ ਵੀ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਫਿਲਹਾਲ ਜਸਪਾਲ ਕੌਰ ਜਿਸ ਦੀ ਮੌਤ ਹੋ ਚੁੱਕੀ ਹੈ ਉਸ ਦਾ 11 ਸਾਲ ਦਾ ਇੱਕ ਬੇਟਾ ਵੀ ਹੈ ਅ ਅਕਸਰ ਹੀ ਦੇਖਿਆ ਗਿਆ ਹੈ ਕਿ ਨਜਾਇਜ਼ ਸੰਬੰਧ ਜੜੇ ਨੇ Ojo. ਪਰਿਵਾਰ ਨੂੰ ਉਜਾੜ ਕੇ ਰੱਖ ਦਿੰਦੇ ਨੇ ਅਜਿਹਾ ਹੀ ਕੁਝ ਇਸ ਖਬਰ ਦੇ ਵਿੱਚ ਵੀ ਹੋਇਆ ਜਿੱਥੇ ਇੱਕ ਪਰਿਵਾਰ ਜਿਹੜਾ ਸੀਗਾ ਉਹ ਪੂਰਾ ਖਤਮ ਹੋ ਗਿਆ ਕਿਉਂਕਿ ਜਸਪਾਲ ਕੌਰ ਨੂੰ ਮੌਤ ਦੇ ਘਾਟ ਉਸਦੇ ਹੀ ਪਤੀ ਵੱਲੋਂ ਉਤਾਰ ਦਿੱਤਾ ਗਿਆ ਦਿਨ ਚੜ੍ਹਦਿਆਂ ਹੀ ਵੱਡੀ ਵਾਰਦਾਤ ਜਿਹੜੀ ਹੈ ਸਾਹਮਣੇ ਆਈ ਹੈ ਪਰਿਵਾਰ ਦੇ ਦੱਸਣ ਮੁਤਾਬਕ ਸੀਸੀਟੀਵੀ ਕੈਮਰੇ ਜਿਹੜੇ ਸੀਗੇ ਉਹ ਬੰਦ ਕਰ ਦਿੱਤੇ ਗਏ ਸੀ ਪਰਿਵਾਰ ਜੋ ਪਤੀ ਸੀਗਾ ਜਸਪਾਲ ਕੌਰ ਦਾ ਔਰ ਉਸਦੇ ਪਰਿਵਾਰ ਵੱਲੋਂ ਪਹਿਲਾਂ ਹੀ ਪ੍ਰੀਪਲਾਨਡ ਜਿਹੜਾ ਸੀ ਉਹ ਕੀਤਾ ਗਿਆ ਆਸਿਆ ਜਿਹੜਾ ਦੋਸ਼ ਜਿਹੜਾ ਹੈ ਉਹ ਜੋ ਧੀ ਹੈ ਜਸਪਾਲ ਕੌਰ ਜਿਸ ਦੀ ਮੌਤ ਹੋਈ ਹੈ ਉਸ ਦੇ ਪਰਿਵਾਰ ਵੱਲੋਂ ਇਹ ਦੋਸ਼ ਲਗਾਏ ਗਏ ਨੇ ਕਿ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਵੀ ਬੰਦ ਕਰ ਦਿੱਤੇ ਗਏ ਸੀਗੇ ਔਰ ਇਹ ਪੂਰੀ ਪ੍ਰੀ ਪਲੈਨਿੰਗ ਦੇ ਨਾਲ ਹੀ ਪੂਰਾ ਜਿਹੜਾ ਇਹ ਮੌਤ ਦਿੱਤੀ ਗਈ ਹੈ ਉਹਨਾਂ ਦੀ ਧੀ ਨੂੰ ਫਿਲਹਾਲ ਪਰਿਵਾਰ ਦਾ ਰੋੜੋ ਕੇ ਬੁਰਾ ਹਾਲ ਹੈ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਹਾਲਾਂਕਿ ਅਮਰਵੀਰ ਸਿੰਘ ਔਰ ਉਸ ਦੇ ਮਾਤਾ ਪਿਤਾ ਪੁਲਿਸ ਦੀ ਹਿਰਾਸਤ ਵਿੱਚ ਨੇ ਔਰ ਲਗਾਤਾਰ ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਔਰ ਪੁਲਿਸ ਵੱਲੋਂ ਕੀ ਜਾ ਰਿਹਾ ਹੈ ਕਿ ਅਜਿਹੇ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਪੂਰੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾਵੇਗੀ ਫਿਲਹਾਲ ਸ਼ੁੱਕਰਵਾਰ ਯਾਨੀ ਕਿ ਅੱਜ ਤੜਕਸਾਰ ਦੀ ਘਟਨਾ ਹੈ ਜਿੱਥੇ ਜਸਪਾਲ ਕੌਰ ਨੂੰ ਮੌਤ ਦੇ ਘਾਟ ਉਸਦੇ ਪਤੀ ਵੱਲੋਂ ਤਾਰਿਆ ਗਿਆ ਦਾਤਰ ਦੇ ਨਾਲ ਉਸਦੇ ਗਲੇ ਤੇ ਕਈ ਵਾਰ ਕੀਤੇ ਗਏ ਥਾਂ ਤੇ ਹੀ ਜਸਪਾਲ ਕੌਰ ਦੀ ਮੌਤ ਹੋ ਗਈ ਹੈ ਬੇहद ਮੰਦ ਭਾਗੀ ਖਬਰ ਹੈ ਪਰਿਵਾਰ ਜਦੋਂ ਆਪਣੀ ਧੀ ਨੂੰ ਅਜਿਹੀ ਹਾਲਤ ਵਿੱਚ ਦੇਖਦਾ ਹੈ ਤਾਂ ਪਰਿਵਾਰ ਦੇ ਪੈਰਾ ਹੋ ਜੀ ਮੀ ਜੜੀਆ ਖਿਸਕ ਜਾਂਦੀ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜੋ ਪਰਿਵਾਰ ਹੈ ਕੁੜੀ ਦਾ ਉਹ ਸਾਹਮਣੇ ਆਇਆ ਹੈ ਕਿ ਕੁਝ ਆਖਰੇ ਤੁਹਾਨੂੰ ਸੁਣਾਉਂਦੇ ਆ ਨਾਂ ਦੇ ਨਾਮ ਪੁਲਿਸ ਕੀ ਕੁਝ ਕਾਰਵਾਈ ਕਰ ਰਹੀ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿਰਨਵੀਰ ਮੇਰਾ ਨਾਮ ਅਸੀਂ ਅਮਰਸਰ ਦੀ ਛੋਟੀ ਭੈਣ ਹੈ ਮੇਰੀ ਇਹਨਾਂ ਦੋਵਾਂ ਜੀਆਂ ਦਾ ਝਗੜਾ ਪਹਿਲਾਂ ਦਾ ਰਹਿੰਦਾ ਸੀ ਉਹਨੇ ਹੁਣ ਕੋਈ ਗੱਲ ਨਹੀਂ ਦੱਸੀ ਬੇਰਹਿਮੀ ਦੇ ਨਾਲ ਰਾਤ ਇਹਨੂੰ ਗਾਤਰਾਂ ਦੇ ਨਾਲ ਵੜ ਦਿੱਤਾ ਸਾਨੂੰ ਕੋਈ ਪਤਾ ਨਹੀਂ ਲੱਗਾ ਸਾਨੂੰ ਸਵੇਰੇ ਇਹਨਾਂ ਨੂੰ ਕੰਮ ਕਰ ਦਿੱਤਾ ਕਿ ਉਹਨੂੰ ਜੜੀ ਉਹ ਪੂਰੀ ਹੋ ਗਈ ਇਹਦਾ ਬਾਹਰ ਵੀ ਕਿਤੇ ਚੱਕਰ ਹੀ ਤੇ ਕੁੜੀ ਦਾ ਪਰ ਇਹਨਾਂ ਵਿਚਾਰੀ ਨੇ ਕਦੀ ਕੋਈ ਗੱਲ ਨਹੀਂ ਕੀਤੀ ਇਹਦਾ ਨਾ ਜਸਪਾਲ ਕੋਰੇ ਜੀ 35 ਸਾਲ ਹੋਣੀ ਚ ਸੁਖਦੇਵ ਸਿੰਘ ਜੀ ਨਵਾਰਕਾ ਪਲਾਹਾ ਮੇਰੇ ਚਾਚੇ ਦੀ ਲੜਕੀ ਹੈ ਮੌਤੇ ਦੀ ਜੀ ਸਾਨੂੰ ਸਵੇਰੇ ਫੋਨ ਗਿਆ ਵੀ ਉਹਨੂੰ ਕੁਝ ਹੋ ਗਿਆ ਵਾ ਜਿਹੜੀ ਬੰਦੇ ਕੀਤਾ ਅਸੀਂ ਜਦੋਂ ਆ ਕੇ ਵੇਖਿਆ ਤੇ ਇਹਨੂੰ ਬੜੀ ਲੀਰਾ ਚੁੱਕੇ ਵੇਖਿਆ ਜਿਹਦਾ ਗਲਾ ਕੱਟਿਆ ਹੋਇਆ ਬਹੁਤ ਕੱਟ ਲੱਗੇ ਹੋਏ ਬੜੀ ਦੇਰ ਹੈ ਮੈਨੇ ਇਹਦਾ ਕਤਲ ਕੀਤਾ ਗਿਆ ਬਹੁਤ ਸਾਜੀ ਤਿਆਰ ਕੀਤਾ ਗਿਆ ਫਲਾਈਨ ਬਣਾ ਕੇ ਸਾਰੀ ਇਹਨਾਂ ਦੇ 4 ਦਿਨ ਹੋ ਗਏ ਕੈਮਰੇ ਬੰਦ ਆ ਇਹਨਾਂ ਕੈਮਰੇ ਬੰਦ ਕਰਕੇ ਕਤਲ ਕੀਤਾ ਬਿਲਕੁਲ ਪੂਰੀ ਬਣਾ ਕੇ ਕੀ ਇਹਦੇ ਵਿੱਚ ਬਹੁਤ ਟੀਚਰ ਹੈ ਸਰਕਾਰੀ ਟੀਚਰ ਹੈ ਹਮਮ ਸਰਕਾਰੀ ਦੇ ਨੇ ਹਾਂਜੀ ਇੱਕ ਢੂਸ ਸਾਫ ਢੂਸ ਇੱਕ ਉਹਨਾਂ ਦੇ ਕੋਈ ਬਾਹਰ ਵੀ ਰਿਲੇਸ਼ਨ ਹੈਗੇ ਸੀ ਕਿ ਘਰ ਉਹਨਾਂ ਦਾ ਪਤੀ ਦੇ ਹਮ ਜਿਹਦੇ ਕਰਕੇ ਉਹਨਾਂ ਨੂੰ ਕਿਤੇ ਮਤਲਬ ਇਹ ਕੋਈ ਥੋੜਾ ਬਹੁਤਾ ਉਹਨਾਂ ਦੇ ਵੀ ਨਾਏ ਤੇ ਉਹਨਾਂ ਇਹਦੇ ਗੁੱਸੇ ਚ ਆ ਕੇ ਜਾਂ ਮਤਲਬ ਇਹਨਾਂ ਦਾ ਜਿਹੜਾ ਕਦਰ ਕੀਤਾ ਮੰਗ ਹੈ ਉਹ ਕਰਦੇ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸਾਨੂੰ ਸਾਹ ਮਿਲਣਾ ਚਾਹੀਦਾ ਤਾਂ ਸਿੱਧੀ ਸਜ਼ਾ ਹੋਣੀ ਚਾਹੀਦੀ ਇਹੋ ਜਿਹੇ ਦਰਦਿਆਂ ਨੂੰ 8 ਹੋ ਕੇ 12 ਸਾਲ ਦੀ ਬੱਚੇ ਕਿੰਨੇ ਆ ਜੀ ਇੱਕ ਲੜਕਾ ਹੈ ਮੈਂ ਇੰਸਪੈਕਟਰ ਕਸ਼ਮੀਰ ਸਿੰਘ ਐਸਚਓ ਗੁੰਦਵਾਲ ਅੱਜ ਸਵੇਰੇ ਮੈਨੂੰ ਮੇਰੇ ਚੌਕੀ ਇੰਚਾਰਜ ਨੇ ਦੱਸਿਆ ਵੀ ਖੰਡੂਰ ਸਾਹਿਬ ਫਾਟਕਾਂ ਦੇ ਕੋਲ ਇੱਕ ਲੇਡੀ ਦਾ ਮਟਰ ਹੋ ਗਿਆ ਜਿਸ ਸਬੰਧੀ ਮੈਂ 5:35 ਦੇ ਇਥੇ ਪਹੁੰਚਿਆ ਇੱਥੇ ਆ ਕੇ ਮੈਂ ਦੇਖਿਆ ਤੇ ਇੱਕ ਜਿਸ ਪਾਲਕਰ ਦੀ ਡੀਡੀ ਜਿਹੋ ਗਵਰਨਮੈਂਟ ਸਰਕਾਰੀ ਸਕੂਲ ਇੱਥੇ ਆਪਣੀ ਨੌਕਰੀ ਕਰਦੀ ਹੈ ਟੀਚਰ ਹੈ ਤੇ ਇਹਦੀ ਜਿਹੜਾ ਗਲੇ ਤੇ ਨਾਕਰ ਮਾਰ ਕੇ ਤੇ ਇਹਦੀ ਜਿਹੜੀ ਹੈ ਮੈਨੂੰ ਮੋਰ ਤੇ ਘਾਟ ਉਤਾਰਿਆ ਗਿਆ ਤੇ ਹੁਣ ਅਸੀਂ ਸਾਨੂੰ ਇਹਦਾ ਕਲੀਅਰ ਹੋ ਗਿਆ ਇਹਨਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈਏ ਇਹਦਾ ਜਿਹੜਾ ਮਰਡਰ ਹੈ ਜਿਹੜਾ ਇਹਦੇ ਜਿਹੜਾ ਘਰ ਵਾਲਾ ਅਮਰਦੀਪ ਸਿੰਘ ਹੈ ਉਹ ਕੀਤਾ ਹੂੰ ਉਹਨੇ ਕੀਤਾ ਹੂੰ ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਇਹ ਦੱਤਰ ਹੈ ਜਿਹੜਾ ਉਹਦਾ ਉਹ ਜਿਹੜਾ ਸਾਨੂੰ ਬਰਾਬਤ ਕਰ ਲਿਆ ਸੀ ਹੁਣ ਅਸੀਂ ਨੂੰ ਇਹਨਾਂ ਨੇ ਸਟੇਟਮੈਂਟ ਲਿਖਾਈ ਹੈ ਉਹਦੇ ਅਧਾਰ ਤੇ ਅਸੀਂ ਐਫਆਈਆਰ ਦਰਜ ਕਰਤੀ ਹੈ ਐਫਆਈਆਰ ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਫਤੀਸ਼ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹ ਇਹਦੇ ਮੌਤ ਦੇ ਕਾਰਨ ਕਿਨੇ ਕਿਉਂ ਮਾਰੀ ਹੈ ਕੀ ਕਾਰਨ ਆ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਸਾਰੀ ਗੱਲ ਸਾਹਮਣੇ ਲਿਆਵਾਂਗੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਇਹਦੇ ਵਿੱਚ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਕਿ ਜਿਹੜਾ ਲੜਕਾ ਅਮਰਬੀਰ ਸਿੰਘ ਦਾ ਜਿਹੜਾ ਪਿਤਾ ਤੇ ਮਾਤਾ ਉਹਨਾਂ ਦੀ ਸਾਜ਼ਿਸ਼ ਤਹਿਤ ਜਿਹੜਾ ਇਹ ਵੀ ਕਤਲ ਕੀਤਾ ਗਿਆ ਉਹਨਾਂ ਦਾ ਵੀ ਨਾਮ ਲਿਖਾਇਆ ਉਹਨਾਂ ਨੂੰ ਵੀ ਅਸੀਂ ਆਪਣੇ ਹਿਰਾਸਤ ਵਿੱਚ ਲਿਆ ਉਹਨਾਂ ਕੇ ਇਹਦੇ ਦੇਖਦੇ ਆ ਅਸੀਂ ਕੀ ਤੱਥਾਂ ਦੇ ਸਾਹਮਣੇ ਜੇ ਕੋਈ ਸਾਜ਼ਿਸ਼ ਵਾਲੀ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਇਹੋ ਜਿਹੇ ਤਰ੍ਹਾਂ ਦੀ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਂਦੀ ਜਾਵੇ ਜਿਹੜੇ ਕੈਮਰੇ ਨੇ ਉਹ ਵੀ ਮੈਂ ਚੈੱਕ ਕੀਤੇ ਆ ਕੈਮਰੇ ਇਹਨਾਂ ਦੇ 17 ਤਰੀਕ ਨੂੰ ਜਿਹੜੇ ਕੈਮਰੇਆਂ ਦਾ ਮੈਂ ਫੀਡਬੈਕ ਲਈ ਹੈ ਉਹ 17 ਤਰੀਕ ਨੂੰ ਇਹਨਾਂ ਦੇ ਕੈਮਰੇ ਬੰਦ ਹੋ ਗਏ ਨੇ 18 ਨੂੰ ਵੀ ਚੱਲਦੇ 19 ਨੂੰ ਵੀ ਚੱਲਦੇ 20 ਨੂੰ ਤੇ ਅੱਜ ਤਕਰੀਬਨ 9:30 ਵਜੇ 16 ਮਿੰਟ ਤੇ ਉਹ ਜਿਹੜਾ ਡੀਵੀਆਰ ਮੈਂ ਦੱਸਦਾ ਵੀ ਮੈਂ ਆਉਣ ਹੋਇਆ ਉਹਦੇ ਮੁਤਾਬਿਕ ਜਿਹੜੀ ਅਸੀਂ ਇਹ ਕੈਮਰੇ ਉਸ ਟਾਈਮ ਰਾਤ ਨੂੰ ਜਿਹੜੇ ਕੈਮਰੇ ਉਹ ਬੰਦ ਸੀ ਉਹ ਅਸੀਂ ਡੀਵੀਆਰ ਜਿਹੜਾ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ ਉਹਨੂੰ ਅਸੀਂ ਜਿਹੜਾ ਫਰਾਂਸਿਕ ਨੂੰ ਅਸੀਂ ਟੀਮ ਨੂੰ ਅਸੀਂ ਉੱਥੇ ਭੇਜ ਦਾਂਗੇ ਜੋ ਉਹਦੇ ਵਿੱਚ ਕੋਈ ਇਹੋ ਜਿਹੀ ਜੇ ਮੰਨ ਲਓ ਵੀ ਇਹਨੇ ਕੋਈ ਡਾਟਾ ਡਿਲੀਟ ਕੀਤਾ ਹੈ ਤਾਂ ਉਹਦੇ ਵਿੱਚ ਗੱਲ ਪਕਾਈਓ ਫਰਾਂਸਿਕ ਟੀਮ ਦੇ ਵਿੱਚ ਜੋ ਵੀ ਸਾਨੂੰ ਰਿਪੋਰਟ ਦੇਣਗੇ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਜੁਰਮ ਦੇ ਵਿੱਚ ਵਾਅਦਾ ਕਰਾਂਗੇ ਕਿਰਨਵੀਰ ਮੇਰਾ ਨਾਮ ਅਸੀਂ ਅੰਮ੍ਰਿਤਸਰ ਦੀ ਛੋਟੀ ਭੈਣ ਇਹਨਾਂ ਦੋਹਾਂ ਜੀਆਂ ਦਾ ਝਗੜਾ ਪਹਿਲਾਂ ਦਾ ਰਹਿੰਦਾ ਸੀ ਉਹਨੇ ਹੁਣ ਕੋਈ ਗੱਲ ਨਹੀਂ ਦੱਸੀ ਬੇਰਹਿਮੀ ਦੇ ਨਾਲ ਰਾਤ ਇਹਨੂੰ ਦਾਤਰਾ ਦੇ ਨਾਲ ਵੜ ਦਿੱਤਾ ਸਾਨੂੰ ਕੋਈ ਪਤਾ ਨਹੀਂ ਲੱਗਾ ਸਾਨੂੰ ਸਵੇਰੇ ਇਹਨਾਂ ਨੂੰ ਫੋਨ ਕਰ ਦਿੱਤਾ ਕਿ ਉਹਨੂੰ ਜਿਹੜੀ ਉਹ ਪੂਰੀ ਹੋ ਗਈ। ਉਹ ਸਾਲ ਵੀ ਚੱਕ ਜਦਦਾ ਇਹਦਾ ਬਾਹਰ ਵੀ ਕਿਤੇ ਚੱਕਰ ਹੀ ਤੇ ਕੁੜੀ ਦਾ ਪਰ ਇਹਨਾਂ ਵਿਚਰੀ ਨੇ ਕਦੀ ਕੋਈ ਗੱਲ ਨਹੀਂ ਕੀਤੀ ਤੇ ਇਹਦਾ ਨਾਂ ਜਸਪਾਲ ਕੌਰ ਹੈ। 35 ਸਾਲ ਹੋਣੀ ਚਾਹ। ਸੁਖਦੇਵ ਸਿੰਘ ਜੀ, ਨਿਹਾਰਕਾ ਕਲਾ। ਮੇਰੇ ਚਾਚੇ ਦੀ ਲੜਕੀ ਹੈ। ਮੋਤੀ ਜੀ ਕਿ ਸਾਨੂੰ ਸਵੇਰੇ ਫੋਨ ਗਿਆ ਵੀ ਉਹਨੂੰ ਕੁਝ ਹੋ ਗਿਆ ਵਾ ਜਿਹੜੀ ਇਹ ਪੀਤਾ ਅਸੀਂ ਜਦੋਂ ਆ ਕੇ ਵੇਖਿਆ ਤੇ ਇਹਨੂੰ ਬੜੀ ਲੀਰਾ ਚੁੱਕੇ ਵੇਖਿਆ ਜਿਹਦਾ ਗਲਾ ਕੱਟਿਆ ਹੋਇਆ ਬਹੁਤ ਕੱਟ ਲੱਗੇ ਹੋਏ ਬੜੀ ਦੇਰ ਹੈ ਮੈਨਾਂ ਇਹਦਾ ਕਤਲ ਕੀਤਾ ਗਿਆ ਬਹੁਤ ਸਾਜੀ ਤੈਅ ਕੀਤਾ ਗਿਆ 플ਾਨ ਬਣਾ ਕੇ ਸਾਰੀ ਤਾਂ ਇਹਨਾਂ ਦੇ 4 ਦਿਨ ਹੋ ਗਏ ਕੈਮਰੇ ਬੰਦਿਆ ਇਹਨਾਂ ਕੈਮਰੇ ਬੰਦ ਕਰਕੇ ਕਤਲ ਕੀਤਾ ਬਲੈਨ ਪੂਰੀ ਬਣਾ ਕੇ ਕੀ ਕਿਹਦੇ ਵਿੱਚ ਬਹੁਤ ਟੀਚਰ ਹੈ ਸਰਕਾਰੀ ਟੀਚਰ ਹੈ ਸਭ ਕਰਦੇ ਆ